ਹਾਂਜੀ ਦੋਸਤੋ, ਸਾਨੂੰ ਯੂ ਏ ਈ ਰਹਿੰਦਿਆਂ ਨੂੰ ਤਕਰੀਬਨ ਸਾਲ ਤੋਂ ਉੱਤੇ ਹੋ ਗਿਆ, ਪਰ ਸਾਨੂੰ ਇੱਥੇ ਹੋਰ ਚਾਹੇ ਕੁਝ ਵਧੀਆ ਲੱਗਿਆ ਹੋਵੇ ਨਾ ਲੱਗਿਆ ਹੋਵੇ, ਜਿਹੜੀ ਇੱਥੋਂ ਦੀ ਸੇਫਟੀ ਤੇ ਸਿਕਿਉਰਿਟੀ ਵਧੀਆ ਲੱਗੀ ਆ, ਉਹ ਦੁਨੀਆ ਦੇ ਕਿਸੇ ਮੁਲਕ ਦੇ ਵਿੱਚ ਨਹੀਂ। ਇੱਥੇ ਤੁਹਾਡੀ ਸੂਈ ਵੀ ਨਹੀਂ ਚੋਰੀ ਹੁੰਦੀ, ਤੁਹਾਡਾ ਕੋਈ ਸੌ ਰੁਪਏ ਦਾ ਨੁਕਸਾਨ ਨਹੀਂ ਹੁੰਦਾ। ਬਸ ਬੰਦਾ ਆਪ ਅਸੂਲਾਂ ਨਾਲ ਸਹੀ ਰਹੇ, ਕਿਸੇ ਨਾਲ ਕੋਈ ਦੋ ਨੰਬਰੀ ਨਾ ਕਰੋ।
ਇੱਥੇ ਕੁੜੀ ਤੁਰੀ ਜਾਂਦੀ ਆ।
ਅੱਧੀ ਰਾਤ ਨੂੰ ਵੀ ਕੱਲੀ ਕੁੜੀ ਗਿਆਰਾਂ, ਬਾਰਾਂ, ਦੋ, ਤਿੰਨ, ਚਾਰ ਦਿਨ ਦੇ ਕਿਸੇ ਵੀ ਘੰਟੇ, ਰੂਲਰ ਜਿਵੇਂ ਸ਼ੇਖ ਮੁਹੰਮਦ ਅਲ ਮਖਤੂਮ ਕਹਿੰਦੇ ਆ ਵੀ ਅੱਧੀ ਰਾਤ ਨੂੰ ਵੀ ਜੇ ਕੋਈ ਕੁੜੀ ਸੇਫਲੀ ਸੜਕ ਤੇ ਘੁੰਮ ਸਕਦੀ ਆ ਤਾਂ ਇਕੱਲੇ ਉਹ ਯੂਨਾਈਟਿਡ ਅਰਬ ਐਮੀਰੇਟਸ 'ਚ ਘੁੰਮ ਸਕਦੀ ਆ। ਸੜਕਾਂ ਇੰਨੀਆਂ ਸੇਫ, ਜਗ੍ਹਾ ਜਗ੍ਹਾ ਪੁਲਿਸ ਤੇ ਸਿਕਿਉਰਿਟੀ ਕੈਮਰਾਸ ਨਾਲ ਲੈਸ, ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇੱਥੇ ਜਿਵੇਂ ਕਿਸੇ ਦੀ ਵੀ ਕੋਈ ਐਕਸੀਡੈਂਟ ਜਾਂ ਕੋਈ ਵਾਰਦਾਤ ਹੋ ਰਹੀ ਆ, ਤੁਸੀਂ ਥਰਡ ਪਰਸਨ ਹੋ, ਤੁਸੀਂ ਉਹਦੀ ਵੀਡੀਓ ਨਹੀਂ ਬਣਾ ਸਕਦੇ। ਤੁਸੀਂ ਚੁੱਪ ਕਰਕੇ ਆਪਦਾ ਲੰਘੀ ਜਾਣਾ, ਆਪਦਾ ਜੋ ਕੰਮ ਕਰਦੇ ਹੋ ਉਹ ਕਰੀ ਜਾਣਾ। ਤੇ ਆਪਾਂ ਮੈਟਰੋ ਸਟੇਸ਼ਨ ਪਹੁੰਚਣ ਵਾਲੇ ਆ ਅਲਰਸ। ਅਲਰਸ ਮੈਟਰੋ ਸਟੇਸ਼ਨ ਤੋਂ ਆਪਾਂ ਜਾਵਾਂਗੇ ਬੁਰਜਮਾਨ ਮੈਟਰੋ ਸਟੇਸ਼ਨ। ਆਪਾਂ ਮੈਟਰੋ ਦੇ ਕੋਲ ਹੀ ਆ ਤੇ ਫਾਈਨਲੀ ਆਪਾਂ ਮਤਲਬ ਸਾਹਮਣੇ ਆ ਮੈਟਰੋ ਸਟੇਸ਼ਨ ਸ਼ਾਇਦ, ਉਹ ਰੋਡ ਕ੍ਰਾਸ ਕਰਕੇ ਸਾਹਮਣੇ ਜਿਹੜੀ ਬਿਲਡਿੰਗ ਆ। ਕੋਈ ਬਾਹਲੀ ਦੂਰ ਨਹੀਂ ਤੁਰਨਾ ਪਿਆ, ਸਿਰਫ ਅੱਧਾ ਕਿਲੋਮੀਟਰ ਵੀ ਨਹੀਂਗਾ ਤੁਰ ਕੇ ਆਏ। ਹਾਂ, ਮੋਬਾਈਲ ਫੋਨਾਂ ਦੀ ਕੋਈ ਸ਼ਾਪ ਆ, ਵਿੱਚ ਮਲਟੀ ਚੀਜ਼ਾਂ ਦਾ ਸਟੋਰ ਆ, ਫੋਨਾਂ ਦਾ, ਕੱਪੜਿਆਂ ਦਾ, ਜੁੱਤੀਆਂ, ਕੰਦੂਰੇ, ਹੋਰ ਸਾਜੋ ਸਮਾਨ ਅੰਦਰ ਬਹੁਤ ਜ਼ਿਆਦਾ ਆ, ਲਾਈਟਾਂ ਦਾ, ਡੈਕੋਰੇਸ਼ਨ ਦਾ। ਬਹੁਤ ਵੱਡੀ ਦੁਕਾਨ ਆ ਇਹ। ਇਹਨਾਂ ਕੋਲੇ ਮਸਾਲੇ ਵੀ ਨੇ, ਪਰਫਿਊਮ। ਉਧਰ ਨਦੀ ਦੇ ਵਿੱਚ ਡੋ ਕਰੂਜ਼ ਚੱਲੀ ਜਾਂਦਾ ਬਾਬਿਓ। ਇਹ ਵੀ ਇੱਕ ਦੁਬਈ ਦੀ ਬਹੁਤ ਵਧੀਆ ਐਕਟੀਵਿਟੀ ਆ। ਉਦਣ ਅਲਗੋਬੇਗਾ ਵਾਲੇ ਬਲੌਗ 'ਚ ਵੀ ਤੁਹਾਨੂੰ ਅਸੀਂ ਦੱਸਿਆ ਸੀ ਵੀ ਦੁਬਈ ਦੇ ਵਿੱਚ ਨਾ ਕਰੂਜ਼ ਹੁੰਦੇ ਆ ਸ਼ਹਿਰ ਦੇ ਅੰਦਰ, ਜਿਹੜੇ ਤੁਹਾਨੂੰ ਗੇੜੇ ਦਿੰਦੇ ਆ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਅੱਗੇ ਬੱਸ ਆ ਗਈ। ਉਹ ਲਾਈਟਾਂ ਨਾਲ ਭਰਪੂਰ ਜਿਹੜਾ ਕਰੂਜ਼ ਚੱਲ ਰਿਹਾ, ਉਹਦੇ 'ਚ ਡਿਨਰ ਕਰਾਉਂਦੇ ਆ। ਪੰਜਾਹ ਤੋਂ ਸੱਠ ਮਿੰਟ ਬੰਦੇ ਦੇ ਵਧੀਆ ਸਪੈਂਡ ਹੁੰਦੇ ਆ।